ਗੁਰਵਿੰਦਰ ਜੀ ਪਿੱਛੇ।
ਚਲੋ ਕਰੋ ਇਹਨਾਂ ਨੂੰ ਅੰਦਰ। ਚਲੋ ਵੀਰੋ।
ਰੁਕ ਜਾਓ ਮਹਾਰਾਜ। ਪਾਲੀ ਫੋਟੋ ਖਿੱਚ ਕੇ
ਉਹ ਕੱਟ ਦਿੰਦੇ ਹੁੰਦੇ ਭਾਜੀ।
ਨਹੀਂ, ਕਿਤੇ ਜੇ ਲੱਗ ਜੂ ਲੱਗ ਜੂ ਵਿਚਾਰੇ ਨੂੰ।
ਵੀਡੀਓ ਵੀ ਦੇਖ ਲਿਓ।
ਸਾਰੇ ਇੱਧਰ ਦੇਖੋ ਸਾਹਮਣੇ ਜੀ।
ਸਿਟੀ ਨਹੀਂ ਵਿੱਚ ਆਉਣ ਦਿੰਦਾ ਪਿੱਛੇ।
ਮਾਨਯੋਗ ਸਰਦਾਰ ਗੁਰਮੀਤ ਸਿੰਘ ਜੀ, ਐਸਐਸਪੀ ਜਲੰਧਰ ਰੂਰਲ, ਜਿਨ੍ਹਾਂ ਨੇ ਕਿ ਜਿਹੜੇ ਭੈੜੇ ਅਨਸਰ ਤੇ ਸਟਰੀਟ ਕ੍ਰਾਈਮ ਦੇ ਅਗੇਂਸਟ ਜਿਹੜੀ ਜ਼ੀਰੋ ਪਰਸੈਂਟ ਟੋਲਰੈਂਸ ਰੱਖਣ ਬਾਰੇ ਸਾਨੂੰ ਜਿਹੜੇ ਹੁਕਮ ਜਾਰੀ ਕੀਤੇ ਹੋਏ ਹਨ ਅਤੇ ਮੈਡਮ ਜਸਰੂਪ ਕੌਰ ਬਾਠ ਸਾਡੇ ਐਸਪੀਡੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਿਟੀ ਪੁਲਿਸ ਨਕੋਦਰ ਨੂੰ ਇੱਕ ਕਾਮਯਾਬੀ ਮਿਲੀ, ਜਦੋਂ ਕਿ ਛੱਬੀ ਤਰੀਕ ਨੂੰ ਇੱਕ ਨੀਲਮ ਕੁਮਾਰੀ ਪਤਨੀ ਵਿਜੇ ਕੁਮਾਰ ਵਾਸੀ ਬਘਿਆੜਪੁਰਾ, ਇਸ ਨੇ ਆਣ ਕੇ ਇਨਫੋਰਮੇਸ਼ਨ ਦਿੱਤੀ ਵੀ ਇਹ ਜਿਹੜੀ ਆਪਣੀ ਲੜਕੀ ਦੇ ਨਾਲ ਆ ਰਹੀ ਸੀਗੀ ਰਾਤ ਕਰੀਬ ਸਵਾ ਨੌ ਵਜੇ ਤੇ ਰਸਤੇ ਦੇ ਵਿੱਚ ਇਹਨੂੰ ਤਿੰਨ ਜਿਹੜੇ ਲੁਟੇਰਿਆਂ ਨੇ ਉਹ ਹਥਿਆਰ ਦੀ ਨੋਕ ਤੇ ਦਾਤਰ ਦਿਖਾ ਕੇ ਇਹਦੇ ਪਾਸੋਂ ਮੋਬਾਈਲ ਫੋਨ ਅਤੇ ਸੱਤ ਹਜ਼ਾਰ ਰੁਪਇਆ ਸਨੈਚ ਕਰ ਲਿਆ, ਜੋ ਕਿ ਇਮੀਡੀਏਟਲੀ ਐਕਟ ਕਰਦੇ ਹੋਏ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਆ ਉਹ ਦੋ ਦੋਸ਼ੀ ਜਿਹੜੇ ਆ ਉਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਏ ਗਏ ਹਨ ਔਰ ਉਹਨਾਂ ਪਾਸੋਂ ਜਿਹੜਾ ਵਰਤਿਆ ਗਿਆ ਮੋਟਰਸਾਈਕਲ, ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ, ਉਹ ਵੀ ਬਰਾਮਦ ਕਰ ਲਿਆ ਗਿਆ ਹੈ। ਜੋ ਕਿ ਇਹ ਦੋਨੇ ਦੋਸ਼ੀ ਜਿਹੜੇ ਆ, ਇਹ ਇੱਕ ਰੋਹਿਤ ਕੁਮਾਰ ਉਰਫ ਬੱਚਾ ਹੈ, ਪੁੱਤਰ ਕਸ਼ਮੀਰ ਸਿੰਘ ਵਾਸੀ ਮੁਹੱਲਾ ਆਜ਼ਾਦ ਨਗਰ ਅਤੇ ਦੂਸਰਾ ਲੱਕੀ ਉਰਫ ਡਾਕੂ ਹੈ, ਪੁੱਤਰ ਮੰਗੀ ਵਾਸੀ ਪਿੰਡ ਮਾਲੜੀ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਜੀ ਹਾਂ, ਜਿਹੜਾ ਲੱਕੀ ਹੈ, ਲੱਕੀ ਤੇ ਪਹਿਲੇ ਛੇ ਮੁਕੱਦਮੇ ਜਿਹੜੇ ਆ ਚੋਰੀ ਅਤੇ ਲੁੱਟਾਂ ਖੋਹਾਂ ਦੇ ਜਿਹੜੇ ਦਰਜ ਹੈਗੇ ਆ ਔਰ ਜਿਹੜਾ ਰੋਹਿਤ ਬੱਚਾ ਵਾ, ਇਹਦੇ ਉੱਪਰ ਵੀ ਇੱਕ ਮੁਕੱਦਮਾ ਆਲਰੇਡੀ ਜਿਹੜਾ ਹੈ ਦਰਜ ਹੈ। ਇਹਨਾਂ ਦਾ ਹੈਗਾ ਵਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ। ਇਹਨਾਂ ਦਾ ਪੁਲਿਸ ਰਿਮਾਂਡ ਅ, ਅੱਜ ਲਿਆ ਜਾਏਗਾ ਔਰ ਪੁਲਿਸ ਰਿਮਾਂਡ ਲੈ ਕੇ ਇਹਨਾਂ ਕੋਲ ਹੋਰ ਵੀ ਜਿਹੜੀਆਂ ਵਾਰਦਾਤਾਂ ਵਾ ਉੱਥੇ ਉਹ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ।
ਇਹਨਾਂ ਤੋਂ ਸਰ ਟੋਟਲ ਕਿਹੜੀ ਰਿਕਵਰੀ ਕੀਤੀ ਗਈ?
ਟੋਟਲ ਅਜੇ ਤੇ ਜਿਹੜਾ ਇਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀ ਉਹ ਰਿਕਵਰ ਕੀਤਾ ਹੈ। ਇਹਨਾਂ ਨੂੰ ਅਰੈਸਟ ਹਜੇ ਕੀਤਾ ਹੀ ਹੈ। ਇਹਨਾਂ ਦਾ ਰਿਮਾਂਡ ਲੱਗੇ, ਪੁਲਿਸ ਰਿਮਾਂਡ ਲੈ ਕੇ ਹੋਰ ਬਰੀਕੀ ਨਾਲ ਪੁੱਛਗਿੱਛ ਕਰਕੇ ਇਹਨਾਂ ਕੋਲ ਸਾਰਾ ਕੁਝ ਜਿਹੜਾ ਰਿਕਵਰ ਕੀਤਾ ਜਾਏਗਾ।
ਸਰ, ਜਿਹੜਾ ਤੀਸਰਾ ਤੁਸੀਂ ਦੱਸ ਰਹੇ ਹੋ, ਕਿੱਥੇ ਦਾ ਹੈ?
ਅ, ਤੀਸਰਾ ਜਿਹੜਾ ਉਹ ਵੀ ਲੋਕਲ ਹੀ ਹੈ, ਉਹਦਾ ਮੈਂ ਨਾਂ ਨਹੀਂ ਡਿਸਕਲੋਜ਼ ਕਰਦਾ ਤੁਹਾਡੇ ਕੋਲ। ਲੋਕਲ ਹੀ, ਉਹ ਵੀ ਅਸੀਂ ਅੱਜ ਇੱਕ ਅੱਧੇ ਦਿਨ 'ਚ ਹੀ ਅਸੀਂ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਵਾਂਗੇ। ਇਸ ਤੋਂ ਇਲਾਵਾ ਹੋਰ ਮੈਂ ਇੱਕ ਦੱਸਣਾ ਚਾਹਾਂਗਾ ਕਿ ਕੁਝ ਦਿਨ ਪਹਿਲਾਂ ਇਲਾਵਾ ਮੈਂ ਹੋਰ ਵੀ ਇੱਕ ਤੁਹਾਨੂੰ ਇਨਫੋਰਮੇਸ਼ਨ ਦੇਣੀ ਚਾਹਾਂਗਾ ਕਿ ਇੱਕ ਸਾਡੇ ਚੌਦਾਂ ਬਟਾ ਪੱਚੀ ਜਿਹੜਾ ਸਨੈਚਿੰਗ ਦਾ ਮੁਕੱਦਮਾ ਥਾਣੇ ਸਿਟੀ 'ਚ ਦਰਜ ਹੋਇਆ ਸੀਗਾ, ਜਿਹਦੇ ਵਿੱਚ ਕਿ ਇੱਕ ਆਟੋ ਚਾਲਕ ਦੇ ਕੋਲੋਂ ਉਹਦੀ ਅ, ਚੈਨੀ ਅਤੇ ਪੈਸੇ ਜਿਹੜੇ ਆ ਖੋਹ ਕੇ ਲੈ ਗਏ ਸੀਗੇ। ਪਹਿਲੇ ਉਹਨੂੰ ਹਾਇਰ ਕੀਤਾ ਸੀਗਾ ਰੇਲਵੇ ਸਟੇਸ਼ਨ ਤੋਂ ਔਰ ਰੇਲਵੇ ਸਟੇਸ਼ਨ ਤੋਂ ਮਾਲੜੀ ਸਾਈਡ ਲਿਜਾ ਕੇ ਉਹਦੇ ਪੈਸੇ ਤੇ ਉਹਦੀ ਚੈਨੀ ਖੋਹ ਲਈ ਸੀਗੀ। ਇਹਦੇ ਵਿੱਚ ਇੱਕ ਦੋਸ਼ੀ ਔਰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਇੱਕ ਦੋਸ਼ੀ ਰਹਿੰਦਾ ਸੀਗਾ। ਉਹ ਵੀ ਜਿਹੜਾ ਦੋਸ਼ੀ ਹੈ ਸੌਰਵ ਸਨ of Ashwani Kumar ਜਿਹੜਾ ਹੈਗਾ ਮੁੱਦਾ ਪਿੰਡ ਦਾ, ਇਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ।
ਤੇ ਸਰ, ਇਹ 'ਤੇ ਵੀ ਪਹਿਲਾਂ ਕੋਈ ਮਾਮਲਾ ਦਰਜ ਹੈਗਾ?
ਹਾਂ, ਇਸ ਤੇ ਵੀ ਪਹਿਲੇ ਜਿਹੜੇ ਕੇਸ ਅ, ਦਰਜ ਨੇ ਔਰ ਇਹਦੀ ਹੋਰ ਵੀ ਜਿਹੜਾ ਅ, ਬਾਕੀ ਜਿਹੜਾ ਇਹਦਾ ਰਿਮਾਂਡ ਲੈ ਕੇ ਹੋਰ ਬਰੀਕੀ ਨਾਲ ਪੁੱਛਗਿੱਛ ਕਰਕੇ ਬਾਕੀ ਹੋਰ ਵਾਰਦਾਤਾਂ ਬਾਰੇ ਵੀ ਜਿਹੜਾ ਪਤਾ ਜੋਈ ਕੀਤੀ ਜਾਏਗੀ।
ਸਰ, ਇਹਦੇ ਕੋਲ ਕੀ ਕੀ ਬਰਾਮਦ ਹੋਇਆ?
ਇਹਦੇ ਕੋਲ ਆ ਹਾਲ ਦੀ ਘੜੀ ਤਾਂ ਤਾਂ ਪੁਲਿਸ ਰਿਮਾਂਡ ਅ, ਆਪਾਂ ਲਵਾਂਗੇ। ਉਸ ਪੁਲਿਸ ਰਿਮਾਂਡ ਲੈ ਕੇ ਤੇ ਫਿਰ ਅਸੀਂ ਸਾਰਾ ਜਿਹੜਾ ਸ਼ਨਾਖਤ ਇਹਦੀ ਹੋ ਗਈ ਹੈ ਬੰਦੇ ਦੀ, ਤੇ ਬਾਕੀ ਇਹਦਾ ਪੁਲਿਸ ਰਿਮਾਂਡ ਲੈ ਕੇ ਹੋਰ ਬਰਾਮਦਗੀ ਜਿਹੜੀ ਉਹ ਕਰਾਂਗੇ।